Time TV Punjabi web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਜਿੰਦਰ ਸਿੰਘ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ ਪੰਜਾਬ ਆਪਣੇ ਚੈਨਲ Time TV Punjabi ਤੇ। ਦੋਸਤੋ, ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਪਿੰਡ ਨੂਰਸ਼ਾਹ ਦੇ ਪੁਲ ਤੋਂ, ਜਿੱਥੇ ਦਾ ਕਾਫੀ ਜਿਹੜਾ ਇਲਾਕਾ ਹੈ ਉਹ ਹੜ੍ਹਾਂ ਨਾਲ ਪ੍ਰਭਾਵਿਤ ਹੋ ਗਿਆ। ਇੱਥੇ ਦੇ ਕਾਫੀ ਜਿਹੜੇ ਪਿੰਡ ਨੇ ਉਹ ਹੜ੍ਹ ਦੀ ਮਾਰ ਹੇਠ ਆ ਗਏ ਨੇ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਤੋਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਕਾਫੀ ਜਿਹੜਾ ਇਲਾਕਾ ਹੈ ਉਹ ਹੜ੍ਹਾਂ ਦੀ ਮਾਰ ਹੇਠ ਆ ਗਿਆ ਹੈ। ਇੱਥੇ ਦੀ ਜਿਹੜੀ ਹੁਣ ਦੀ ਅਪਡੇਟ ਦਿਖਾ ਦਈਏ, ਹੁਣ ਦੀ ਜਿਹੜੀ ਅਪਡੇਟ ਹੈ ਉਹ ਅਪਡੇਟ ਹੈ ਕਿ ਇੱਥੇ ਕੇਂਦਰੀ ਮੰਤਰੀ ਜਿਹੜਾ ਹੜ੍ਹਾਂ ਦਾ ਜਿਹੜਾ ਜਾਇਜ਼ਾ ਲੈਣ ਲਈ ਇੱਥੇ ਪਹੁੰਚੇ ਨੇ। ਜਿਹੜੇ ਲੋਕ ਘਰੇ ਫਸੇ ਨੇ ਉਹਨਾਂ ਦੀ ਜਿਹੜੀ ਹਾਲਾਤ ਪੁੱਛਣ ਦੇ ਲਈ ਉਹ ਇੱਥੇ ਪਹੁੰਚੇ ਨੇ। ਤੇ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਜਿਹੜੀਆਂ ਤਸਵੀਰਾਂ ਵਿਖਾ ਰਹੇ ਹਾਂ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਾਫੀ ਜਿਹੜੇ ਇਲਾਕੇ ਨੇ। ਮਲਕੀਤ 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 ਕਾਫੀ ਜਿਹੜੇ ਹਾਲਾਤ ਨੇ ਉਹ ਪ੍ਰਭਾਵਿਤ ਹੋ ਗਏ ਨੇ। ਤਾਂ ਜੇ ਗੱਲ ਕਰੀਏ ਇਸ ਇਲਾਕੇ ਦੀ ਤਾਂ ਕਾਫੀ ਜਿਹੜੇ ਲਗਭਗ ਇਸ ਇਲਾਕੇ ਦੇ ਉਹ ਅੱਠ ਤੋਂ ਨੌ ਪਿੰਡ ਪਿੰਡ ਇੱਥੋਂ ਦੇ ਜਿਹੜੇ ਪ੍ਰਭਾਵਿਤ ਹੋਏ ਨੇ। ਇਸ ਤੋਂ ਅੱਗੇ ਜੇ ਗੱਲ ਕਰ ਦਈਏ, ਫਾਜ਼ਿਲਕਾ ਦੀ ਗੱਲ ਕਰ ਦਈਏ ਤਾਂ ਲਗਭਗ ਪੰਦਰਾਂ ਪਿੰਡ ਜਿਹੜੇ ਸਤਲੁਜ ਦੇ ਕੰਢੇ ਦੇ ਜਿਹੜੇ ਉਹ ਪ੍ਰਭਾਵਿਤ ਹੋ ਗਏ ਨੇ। ਕਾਫੀ ਜਿਹੜੀਆਂ ਮੁਸ਼ਕਲਾਂ ਇਹਨਾਂ ਹਾਲਾਤਾਂ ਦੇ ਵਿੱਚ ਬਣੀਆਂ ਹੋਈਆਂ ਨੇ। ਤਾਂ ਹੁਣ ਜਿਹੜੇ ਥੋੜ੍ਹੀ ਟਾਈਮ ਪਹਿਲਾਂ ਦੀ ਜੇ ਗੱਲ ਕਰ ਲਈਏ, ਇੱਥੇ ਜਿਹੜੇ ਕੇਂਦਰੀ ਮੰਤਰੀ ਜਿਹੜੇ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਿਹੜਾ ਉਹ ਜਾਇਜ਼ਾ ਕਰਨ ਲਈ ਪਹੁੰਚੇ ਸੀ, ਨਾਲ ਫਾਜ਼ਿਲਕਾ ਦੇ ਐਮਐਲਏ ਨਰਿੰਦਰਪਾਲ ਸਾਹਮਣਾ, ਡਿਪਟੀ ਕਮਿਸ਼ਨਰ ਮੈਡਮ ਅਤੇ ਪ੍ਰਸ਼ਾ ਤਮਾਮ ਜਿਹੜਾ ਫਾਜ਼ਿਲਕਾ ਦਾ ਪ੍ਰਸ਼ਾਸਨ ਹੈ ਉਹ ਇੱਥੇ ਪਹੁੰਚਿਆ ਹੋਇਆ ਸੀ। ਤੇ ਕਾਫੀ ਜਿਹੜੇ ਤੁਹਾਨੂੰ ਹਾਲਾਤ ਦੱਸ ਦਈਏ ਉਹ ਇਸ ਵੇਲੇ ਹਾਲਾਤ ਜਿਹੜੇ ਨੇ ਕਾਫੀ ਜਿਹੜੇ ਪ੍ਰਭਾ ਭਿਆਨਕ ਬਣੇ ਹੋਏ ਨੇ। ਹਾਲਾਤ ਜਿਹੜੇ ਤੁਹਾਨੂੰ ਤਸਵੀਰਾਂ ਵਿੱਚ ਵਿਖਾਈ ਦੇ ਰਿਹਾ ਹੈ ਕਾਫੀ ਜਿਹੜੇ ਭਿਆਨਕ ਬਣੇ ਹੋਏ ਨੇ ਹਾਲਾਤ ਜਿਹੜੇ। ਫਿਰ ਤੋਂ ਜਾਣਕਾਰੀ ਦੇ ਦਈਏ ਕਿ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਤੋਂ ਲਾਈਵ ਦਿਖਾ ਰਹੇ ਹਾਂ, ਜਿੱਥੇ ਕਾਫੀ ਜਿਹੜੇ ਪਿੰਡ ਨੇ ਉਹ ਪ੍ਰਭਾਵਿਤ ਹੋ ਗਏ ਨੇ, ਹੜ੍ਹਾਂ ਦੀ ਮਾਰ ਹੇਠ ਆ ਗਏ ਨੇ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਪਿੰਡ ਨੂਰਸ਼ਾਹ ਦੇ ਇਲਾਕੇ ਤੋਂ ਜਿਹੜੀਆਂ ਵਿਖਾ ਰਹੇ ਹਾਂ, ਕਾਫੀ ਜਿਹੜਾ ਇਲਾਕਾ ਹੈ ਉਹ ਹੜ੍ਹਾਂ ਦੀ ਮਾਰ ਹੇਠ ਆ ਗਿਆ ਹੈ। ਇਹਨਾਂ ਇਲਾਕਿਆਂ ਦੇ ਵਿੱਚ ਜੇ ਗੱਲ ਕਰੀਏ ਫਾਜ਼ਿਲਕਾ ਦਾ, ਫਾਜ਼ਿਲਕਾ ਤੋਂ ਕਾਵਾਂ ਵਾਲੀ ਪੁਲ ਤੋਂ ਜਿਹੜਾ ਮੋੜ ਪਾਉਂਦਾ ਹੈ। ਉਹ ਮੋੜ ਪਾ ਕੇ ਇਹਨਾਂ ਇਲਾਕਿਆਂ ਦੇ ਵਿੱਚ ਜਦੋਂ ਸਤਲੁਜ ਦਾ ਮੋੜ ਪੈਂਦਾ ਤੇ ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਉਹ ਐਂਟਰ ਹੁੰਦਾ। ਸੱਤ ਤੋਂ ਅੱਠ ਪਿੰਡ ਜਿਹੜੇ ਇਹਨਾਂ ਇਸ ਪਾਣੀ ਦੇ ਨਾਲ ਜਿਹੜੇ ਪ੍ਰਭਾਵਿਤ ਹੋ ਜਾਂਦੇ ਨੇ। ਅੱਜ ਦੀ ਜੇ ਅਪ ਅਪਡੇਟ ਦੀ ਗੱਲ ਕਰੀਏ ਤਾਂ ਅੱਜ ਦੀ ਜਿਹੜੀ ਅਪਡੇਟ ਹੈ, ਉਹ ਤਿੰਨ ਲੱਖ ਤੋਂ ਜ਼ਿਆਦਾ ਜਿਹੜਾ ਕਿਊਸਿਕ ਪਾਣੀ ਹੈ, ਉਹ ਇਹਨਾਂ ਇਲਾਕਿਆਂ ਦੇ ਵਿੱਚ ਹਰੀਕਾ ਡੈਮ ਤੋਂ ਜਿਹੜਾ ਛੱਡਿਆ ਗਿਆ ਸੀ, ਉਹ ਹੌਲੀ ਹੌਲੀ ਇਹਨਾਂ ਇਲਾਕਿਆਂ ਦੇ ਵਿੱਚ ਇਹਨਾਂ ਇਲਾਕਿਆਂ ਨੂੰ ਜਿਹੜਾ ਉਹ ਪ੍ਰਭਾਵਿਤ ਕਰੇਗਾ। ਫਿਲਹਾਲ ਦੀ ਜਿਹੜੀ ਅਪਡੇਟ ਤੁਹਾਨੂੰ ਦੱਸ ਦਈਏ, ਇੱਥੋਂ ਦੀ ਜਿਹੜੀ ਅਪਡੇਟ ਹੈ, ਇੱਥੇ ਕੇਂਦਰੀ ਮੰਤਰੀ ਜਿਹੜੇ ਉਹ ਇਸ ਇਲਾਕੇ ਦੇ ਵਿੱਚ ਪਹੁੰਚੇ ਸਨ। ਇਹਨਾਂ ਹਾਲਾਤਾਂ ਦਾ ਜਿਹੜਾ ਜਾਇਜ਼ਾ ਲੈਣ ਲਈ ਉਹ ਪਹੁੰਚੇ ਸਨ, ਤਾਂ ਉਹ ਉਹਨਾਂ ਢਾਣੀਆਂ ਦੇ ਵਿੱਚ, ਉਸ ਇਲਾਕੇ ਦੇ ਵਿੱਚ ਪਹੁੰਚੇ ਨੇ ਜਿਹੜੇ ਇਲਾਕਿਆਂ ਦੇ ਵਿੱਚ ਲੋਕ ਜਿਹੜੇ ਹਜੇ ਤੱਕ ਫਸੇ ਨੇ। ਕਾਫੀ ਜਿਹੜੇ ਹਾਲਾਤ ਤੁਹਾਨੂੰ ਦੱਸ ਦਈਏ ਇਸ ਏਰੀਏ ਦੇ ਜਿਹੜੇ ਉਹ ਪ੍ਰਭਾਵਿਤ ਹੋ ਗਏ ਨੇ। ਜੇ ਗੱਲ ਕਰੀਏ ਜਿਹੜੇ ਜਿਹੜੇ ਇਲਾਕੇ ਜਿਹੜੇ ਨੇ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਵੀ ਆਪਾਂ ਜਾਣਕਾਰੀ ਦੇਣ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਕਿਹੜੇ ਇਲਾਕੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆ ਗਏ ਨੇ। ਉਹਨਾਂ ਇਲਾਕਿਆਂ ਦੀ ਵੀ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ ਕਿ ਕਿਹੜੇ ਕਿਹੜੇ ਇਲਾਕੇ ਜਿਹੜੇ ਉਹ ਕਿੰਨਾ ਪ੍ਰਭਾਵਿਤ ਹੋਏ ਨੇ ਔਰ ਕਿਸ ਤਰ੍ਹਾਂ ਦੀ ਜਿਹੜੀ ਇਲਾਕਿਆਂ ਦੇ ਵਿੱਚ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਿਹੜੀ ਜ਼ਿਆਦਾ ਮਾਰ ਜਿਹੜੀ ਉਹ ਵੇਖਣ ਨੂੰ ਮਿਲੀ ਹੈ, ਉਹਨਾਂ ਇਲਾਕਿਆਂ ਦੀ ਵੀ ਆਪਾਂ ਜਿਹੜੀ ਗੱਲਬਾਤ ਹੈ ਉਹ ਲਾਈਵ ਕਰਾਂਗੇ ਕਿ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਿਹੜੀ ਜ਼ਿਆਦਾ ਮਾਰ ਵੇਖਣ ਨੂੰ ਮਿਲੀ ਹੈ। ਜੇ ਗੱਲ ਕਰੀਏ ਫਿਰੋਜ਼ਪੁਰ ਇਲਾਕੇ ਦੀ ਤਾਂ ਲਗਭਗ ਇੱਕ ਸੌ ਤੋਂ ਜਿਹੜੇ ਜ਼ਿਆਦਾ ਪਿੰਡ ਨੇ ਉਹ ਪ੍ਰਭਾਵਿਤ ਹੋ ਗਏ ਨੇ ਤੇ ਫਾਜ਼ਿਲਕਾ ਦੇ ਪੰਜਾਹ ਤੋਂ ਜ਼ਿਆਦਾ ਪਿੰਡ ਜਿਹੜੇ ਉਹ ਪ੍ਰਭਾਵਿਤ ਹੋ ਗਏ ਨੇ। ਕਪੂਰਥਲਾ ਦੇ ਲਗਭਗ ਇੱਕ ਸੌ ਸੱਤ ਪਿੰਡ ਜਿਹੜੇ ਪ੍ਰਭਾਵਿਤ ਹੋ ਗਏ ਨੇ। ਗੁਰਦਾਸਪੁਰ ਗੁਰਦਾਸਪੁਰ ਇਲਾਕੇ ਦੇ ਲਗਭਗ ਤਿੰਨ ਸੌ ਬਹੱਤਰ ਪਿੰਡ ਜਿਹੜੇ ਉਹ ਪ੍ਰਭਾਵਿਤ ਹੋ ਗਏ ਨੇ, ਹੜ੍ਹਾਂ ਦੀ ਚਪੇਟ ਵਿੱਚ ਹਨ। ਹੁਸ਼ਿਆਰਪੁਰ ਦੇ ਪੈਂਹਠ ਪਿੰਡ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆ ਗਏ ਨੇ। ਤਾਂ ਗੱਲ ਕਰੀਏ ਮੋਗਾ ਦੇ ਪੈਂਤੀ ਪਿੰਡਾਂ ਵਿੱਚ ਹੜ੍ਹਾਂ ਦੀ ਸਮੱਸਿਆ ਜਿਹੜੀ ਉਹ ਬਣੀ ਹੋਈ ਹੈ। ਤਾਂ ਗੱਲ ਕਰੀਏ ਪੰਜਾਬ ਦੇ ਸਭ ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ ਪੰਜ ਨੇ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਤਰਨਤਾਰਨ, ਜਲੰਧਰ। ਇਹਨਾਂ ਜ਼ਿਲ੍ਹਿਆਂ ਵਿੱਚ ਜਿਹੜੀ ਕਾਫੀ ਜਿਹੜੀ ਹੜ੍ਹਾਂ ਦੀ ਜਿਹੜੀ ਮਾਰ ਹੈ, ਹੜ੍ਹਾਂ ਦੀ ਜਿਹੜੀ ਸਥਿਤੀ ਹੈ ਉਹ ਗੰਭੀਰ ਬਣੀ ਹੋਈ ਹੈ। ਤੇ ਕੱਲ੍ਹ ਵੀ ਤੁਹਾਨੂੰ ਜਿਹੜੀਆਂ ਫਾਜ਼ਿਲ ਫਿਰੋਜ਼ਪੁਰ ਦੀਆਂ ਜਿਹੜੀਆਂ ਹਾਲਾਤ ਦੱਸ ਦਈਏ, ਫਿਰੋਜ਼ਪੁਰ ਦੇ ਪਿੰਡ ਹਬੀਬ ਵਾਲਾ ਜਿੱਥੇ ਕਾਫੀ ਜਿਹੜੀ ਬੰਨ ਦੀ ਉਹ ਸਮੱਸਿਆ ਬਣੀ ਹੋਈ ਹੈ, ਉੱਥੇ ਜਿਹੜਾ ਬੰਨ ਨੂੰ ਜਿਹੜੀ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੰਨ ਜਿਹੜਾ ਉਹ ਖੱਡ ਬਣਾਉਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ, ਤਾਂ ਉੱਥੇ ਜਿਹੜੇ ਹਾਲਾਤ ਨੇ ਕਾਫੀ ਗੰਭੀਰ ਬਣੇ ਹੋਏ ਨੇ। ਕਾਵਾਂ ਵਾਲੀ ਪੁਲ ਤੇ ਵੀ ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਉਹ ਪਾਣੀ ਦਾ ਫਲੋ ਹੈ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਇੱਕ ਫੁੱਟ ਦੇ ਕਰੀਬ ਜਿਹੜਾ ਪਾਣੀ ਹੈ ਉਹ ਕੱਲ੍ਹ ਵੀ ਵਧਿਆ ਸੀ। ਔਰ ਜੇ ਗੱਲ ਕਰੀਏ ਇਹਨਾਂ ਇਲਾਕਿਆਂ ਦੀ ਤਾਂ ਲਗਾਤਾਰ ਪਾਣੀ ਜਿਹੜਾ ਥੱਲੇ ਵੱਲ ਨੂੰ ਵਧ ਰਿਹਾ, ਪਾਣੀ ਦਾ ਫਲੋ ਜਿਹੜਾ ਉੱਚਾ ਹੋਣ ਕਾਰਨ ਲਗਾਤਾਰ ਇਹ ਜਿਹੜੇ ਇਲਾਕੇ ਨੇ ਪਾਣੀ ਦੀ ਚਪੇਟ ਵਿੱਚ ਆ ਰਹੇ ਨੇ, ਤਾਂ ਕਾਫੀ ਜਿਹੜੀ ਮੁਸ਼ਕਲ ਇਲਾਕਿਆਂ ਦੇ ਵਿੱਚ ਹੋ ਰਹੀ ਹੈ। ਹਾਲਾਂਕਿ ਜਿਹੜਾ ਪ੍ਰਸ਼ਾਸਨ ਹੈ ਢੁਕਵੇਂ ਇੰਤਜ਼ਾਮ ਜਿਹੜੇ ਉਹ ਕਰ ਰਿਹਾ ਹੈ। ਥੋੜ੍ਹੀ ਦੇਰ ਪਹਿਲਾਂ ਵੀ ਇੱਥੇ ਜਿਹੜੇ ਕੇਂਦਰੀ ਮੰਤਰੀ ਇੱਥੇ ਪਹੁੰਚੇ ਸੀ ਔਰ ਨਾਲ ਜਿਹੜੇ ਨਰਿੰਦਰਪਾਲ ਸਮਣਾ ਵਿਧਾਇਕ ਜਿਹੜੇ ਮੌਜੂਦਾ ਫਾਜ਼ਿਲਕਾ ਤੋਂ, ਉਹ ਵੀ ਪਹੁੰਚੇ ਸਨ। ਡਿਪਟੀ ਕਮਿਸ਼ਨਰ ਮੈਡਮ ਵੀ ਇੱਥੇ ਪਹੁੰਚੇ ਸਨ। ਤਮਾਮ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਇੱਥੇ ਜਿਹੜਾ ਕੇਂਦਰੀ ਮੰਤਰੀ ਦੇ ਨਾਲ ਜਿਹੜਾ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਜਿਹੜਾ ਇਹਨਾਂ ਜਾਇਜ਼ਾ ਕਰਨ ਲਈ ਪਹੁੰਚੇ ਸਨ। ਪਰ ਹਾਲਾਤ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਢਾਣੀਆਂ ਦਿਖਾਈ ਦੇ ਰਹੀਆਂ ਨੇ, ਇਹਨਾਂ ਢਾਣੀਆਂ ਦੇ ਵਿੱਚ ਲਗਭਗ ਪੰਜ ਤੋਂ ਜਿਹੜਾ ਦਸ ਫੁੱਟ ਜਿਹੜਾ ਪਾਣੀ ਹੈ ਇਹਨਾਂ ਇਲਾਕਿਆਂ ਦੇ ਵਿੱਚ ਭਰ ਗਿਆ ਔਰ ਲੋਕ ਜਿਹੜੇ ਨੇ ਆਪਣਾ ਜਿਹੜਾ ਸਮਾਨ ਹੈ ਉਹ ਛੱਤਾਂ ਤੇ ਰੱਖ ਕੇ ਜਿਹੜਾ ਉਹ ਜੀਵਨ ਆਪਣਾ ਜਿਹੜਾ ਬਤੀਤ ਕਰ ਰਹੇ ਨੇ। ਕੁਛ ਜਿਹੜੇ ਇਸ ਇਲਾਕੇ ਤੋਂ ਉੱਠ ਕੇ ਇਸ ਸੇਮ ਨਾਲੀ ਦੇ ਬੰਨ੍ਹ ਉੱਪਰ ਜਿਹੜਾ ਬੰਨ੍ਹ ਦੇ ਉੱਪਰ ਜਿਹੜਾ ਕਾਗਜ਼ ਰੱਖ ਕੇ ਤਰਪਾਲਾਂ ਜਿਹੜੀਆਂ ਪਾ ਕੇ ਉਹ ਆਪਣਾ ਜਿਹੜਾ ਇਸ ਕੇ ਇਸ ਇਲਾਕੇ।